ਹੀ ਪਾਈਪ ਪਾਈ ਗਈ, ਉਹ ਵੀ ਸਾਡਾ ਜਿਹੜਾ ਪਾਣੀ ਆ ਜ਼ਹਿਰੀਲਾ, ਟੈਸਟ ਨਹੀਂ ਕੀਤਾ ਗਿਆ, ਜ਼ਹਿਰੀਲਾ ਪਾਣੀ ਆ। ਤੇ ਉਹਦੇ ਤੇ ਗੌਰ ਕਰਕੇ ਸਾਡਾ ਜਿਹੜਾ ਪੰਚਾਇਤੀ ਜਿਹੜਾ ਆਪਣੇ ਫਾਜ਼ਿਲਕਾ ਤੋਂ ਪੰਚਾਇਤੀ ਰਾਜ ਦੇ ਵਿੱਚ ਉਹ ਪਈ ਆ ਜਿਹੜੀ ਪਾਈਪ, ਤੇ ਉਹਦੇ ਤੇ ਸੁਧਾਰ ਕਰਕੇ ਤੇ ਸਾਨੂੰ ਉਹਦੇ ਤੇ ਸੋਧ ਕਰਕੇ ਸਾਨੂੰ ਉਹ ਪਾਣੀ ਦਿੱਤਾ ਜਾਵੇ ਵਾਟਰ ਵਰਕਸ ਤੱਕ। ਤੇ ਸਾਡਾ ਬਿਲਕੁਲ ਪਾਣੀ ਖੁੱਲ੍ਹਾ ਤੇ ਸਾਡੇ ਅਸੀਂ ਜੋ ਪਾਣੀ ਦੇ ਟੈਂਕਰ ਨੇ ਸਾਡੇ ਪਿੰਡ 'ਚ ਇੱਥੇ ਬੈਠੇ ਨੇ ਵਿਚਾਰੇ, ਉਹ ਸਾਨੂੰ ਪਾਣੀ ਪਿਆ ਰਹੇ ਨੇ, ਉਹ ਵੀ ਰਾਜਸਥਾਨ ਗੰਗ ਨਹਿਰ ਤੋਂ, ਉਹਨਾਂ ਦੇ ਵੀ ਪਰਚੇ ਦਰਜ ਹੁੰਦੇ ਨੇ। ਅਸੀਂ ਇੱਕ ਇੱਕ ਬੂੰਦ ਨੂੰ ਪਾਣੀ ਨੂੰ ਤਰਸ ਰਹੇ ਹਾਂ। ਤਾਂ ਅਸੀਂ ਐਮਐਲਏ ਦੇ ਥਰੂ ਅਸੀਂ ਰੋਹਬ ਨਾਲ ਵੀ ਕਹਿ ਸਕਦੇ ਹਾਂ ਵੀ ਸਾਨੂੰ ਆਹ ਪਾਣੀ ਦਿੱਤਾ ਜਾਵੇ ਪੀਣ ਨੂੰ ਵੀ, ਔਰ ਸਾਡੇ ਜਿਹੜੇ ਪਸ਼ੂ ਪੰਛੀ ਨੇ ਉਹ ਵੀ ਪਿਆਸੇ ਨੇ। ਛੱਪੜਾਂ ਦਾ ਸਾਡਾ ਬਹੁਤ ਮਾੜਾ ਹਾਲ ਆ। ਕਈ ਸਾਲ ਤੱਕ ਹੁਣ ਤੁਸੀਂ ਦੌਰਾ ਕਰ ਲਓ, ਕਿਸੇ ਵੀ ਛੱਪੜ ਦੇ ਵਿੱਚ ਪਾਣੀ ਸੁੱਕੇ ਪਏ ਨੇ।
ਨਹਿਰ ਦਾ ਪਾਣੀ ਨਹੀਂ ਪੈ ਰਿਹਾ ਛੱਪੜ ਵਿੱਚ।
ਬਿਲਕੁਲ ਨਿਕਾਸੀ ਨਹੀਂ ਉਹਨਾਂ ਦੀ, ਤੇ ਪਾਣੀ ਉਹ ਕਿੱਥੇ ਜਾ ਰਿਹਾ ਸਾਨੂੰ ਨਹੀਂ ਪਤਾ। ਉਹਦਾ ਸੁਧਾਰ ਕੀਤਾ ਜਾਵੇ। ਮੈਂ ਬੀਡੀਪੀਓ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ ਵੀ ਇਹ ਵੀ ਤੁਹਾਡੇ ਅੰਡਰ ਆਉਂਦਾ ਵੀ ਉਹਨੂੰ ਕਰਵਾਓ। ਬਾਕੀ ਹੋਰ ਵੀ ਸਾਡੇ ਜਿਹੜੇ ਪੈਲਸ ਵਗੈਰਾ ਜਾਂ ਪਸ਼ੂ ਹਸਪਤਾਲ ਤੇ 5 ਏਕੜ ਜਿਹੜੇ ਕਿਸਾਨ ਨੇ 5 ਏਕੜ ਤੱਕ ਉਹਨਾਂ ਨੂੰ ਮਨਰੇਗਾ ਰਾਹੀਂ ਜੋ ਵੀ ਮਨਰੇਗਾ ਦੀ ਸੁਵਿਧਾ ਹੈ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਕਿਸਾਨਾਂ ਨੂੰ। ਜੋ ਵੀ ਹੈ ਇਹ ਸਾਰਾ ਕਾਫੀ ਮਤੇ ਨੇ, ਜੇ ਕਹੋਗੇ ਤਾਂ ਮੈਂ ਕਾਪੀ ਦੇ ਦਿੰਦਾ ਜੀ। ਇੰਨਾ ਕੁ ਬੋਲਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।